ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਇੱਥੇ ਮਾਰਨਿੰਗ ਦਾ ਜਿਹੜਾ ਟਾਈਮ ਹੈਗਾ, ਇੱਥੇ ਲੱਗੀ ਹੈ ਮੈਂ ਜਾਣੀ ਕਿ ਡਸਟਿੰਗ ਕਰਨ। ਝਾੜੂ ਇੱਥੇ ਹੋ ਗਿਆ ਸੀਗਾ, ਝਾੜੂ ਮੈਂ ਸਾਰੇ ਲਗਾਤਾ ਸੀਗਾ। ਡਸਟਿੰਗ ਆਪਾਂ ਕਰਦੇ ਹਾਂ ਸ਼ੁਰੂ। ਤੇ ਸੋਫੇ ਤੋਂ ਵੈਸੇ ਤਾਂ ਸਾਫ਼ ਹੀ ਹੁੰਦਾ, ਜ਼ਿਆਦਾਤਰ ਅਸੀਂ ਬੈਠਦੇ ਨਹੀਂ ਹੈਗੇ। ਸਨੀ ਜ਼ਿਆਦਾ ਬੈਠਦਾ ਹੁੰਦਾ, ਮੇਰਾ ਵੱਡਾ ਬੇਟਾ। ਉਹ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਭੂਆ ਕੋਲ ਹੈ ਜੀ, ਆਪਣੀ ਕੋਲ ਹੈ ਨਾ। ਤੇ ਜਦੋਂ ਵੀ ਉਹ ਆਉਂਦਾ ਉਹੀ ਜ਼ਿਆਦਾ ਬੈਠਦਾ। ਮੈਨੂੰ ਵੀ ਬਹੁਤ ਘੱਟ ਆਦਤ ਆ ਬੈਠਣ ਦੀ, ਅਤੇ ਪਿੰਦਰ ਤਾਂ ਬਿਲਕੁਲ ਹੀ ਘੱਟ ਬੈਠਦਾ ਗਾ। ਤੇ ਲਓ ਜੀ, ਸੋਫੇ ਦੀ ਆਪਾਂ ਡਸਟਿੰਗ ਕਰਨ ਤੋਂ ਬਾਅਦ ਇੱਧਰ ਆਪਾਂ ਜਿਹੜਾ ਵਿੰਡੋ ਬਣਾਈ ਸੀ ਉਹਦੀ ਆਪਾਂ ਡਸਟਿੰਗ ਕਰਤੀ। ਰੂਮ ਦੀ ਡਸਟਿੰਗ ਪਹਿਲਾਂ ਹੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀਆਂ ਇਹ ਆਪਣੀਆਂ ਸੀਗੀਆਂ ਚੇਅਰ, ਤੇ ਇਹਨੂੰ ਗਿੱਲਾ ਕੱਪੜਾ ਕਰਕੇ ਸਾਫ਼ ਕਰ ਰਹੀ ਸੀ ਮੈਂ, ਜਾਣੀ ਕਿ ਗਿੱਲਾ ਕੱਪੜਾ ਮਾਰਤਾ ਸੀਗਾ। ਪਿੰਦਰ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਨਾ ਗੱਡੀਆਂ ਧੋਣ ਲੱਗਿਆ ਹੋਇਆ ਦੋਨੋਂ। ਇੱਕ ਗੱਡੀ ਇੱਥੇ ਇਨੋਵਾ ਗੱਡੀ ਸੀ ਜਿਹੜੀ ਬੈਕ ਸਾਈਡ ਖੜੀ ਆ ਗੱਡੀ ਦੇ, ਦਿਖਦੀ ਨਹੀਂ ਹੈਗੀ ਤੁਹਾਨੂੰ, ਸ਼ਾਇਦ ਮਾੜੀ ਜਿਹੀ ਦਿਖਦੀ ਵੀ ਹੋਵੇ। ਧੋਤੀ ਸੀਗੀ ਉਹਨੇ ਤੇ ਆ ਦੂਸਰੀ ਨੂੰ ਲੱਗਿਆ ਹੋਇਆ ਸੀਗਾ ਕਰੂਜ਼ ਗੱਡੀ ਨੂੰ ਧੋਣ। ਕਰੂਜ਼ ਹੀ ਆ, ਹਾਂਜੀ ਕਰੂਜ਼ ਹੀ ਆ, ਕਰੂਜ਼ ਨੂੰ ਧੋਣ ਲੱਗਿਆ ਸੀ। ਲਓ ਜੀ, ਘਰ ਦੀ ਜਿਹੜੀ ਸਾਫ਼ ਸਫਾਈ ਆ ਉਹ ਹੋ ਚੁੱਕੀ ਹੈ। ਤੇ ਪੋਚਾ ਅੱਜ ਮੇਰੀ ਹਾਊਸ ਹੈਲਪਰ ਆ ਗਈ ਸੀਗੀ ਤੇ ਉਹ ਕਹਿੰਦੀ ਮੈਂ ਆ ਜਾਇਆ ਕਰੂੰ। ਮੈਂ ਕਿਹਾ ਚੱਲ ਕੋਈ ਨਾ, ਵੀ ਝਾੜੂ ਝੂੜੂ ਮੈਂ ਲਾ ਕੇ ਦੇ ਦਿਆ ਕਰੂੰਗੀ, ਕਿਉਂਕਿ ਦੇਖੋ ਜੀ ਉਹਦਾ ਵੀ ਛੋਟਾ ਬੱਚਾ ਹੈਗਾ ਹੈ ਨਾ, ਪਰ ਮੈਨੂੰ ਇਹ ਵੀ ਚੱਲ ਮੇਰਾ ਪੋਚੇ ਦਾ ਕੰਮ ਬਹੁਤ ਜ਼ਿਆਦਾ ਮੈਨੂੰ ਹੈਲਪ ਹੋ ਜੂਗੀ ਵੀ ਜੇਕਰ ਆ ਜਾਇਆ ਕਰੇ, ਹੈ ਨਾ। ਲਓ ਜੀ, ਰੂਮ ਵੀ ਨੀਟ ਐਂਡ ਕਲੀਨ ਆ ਤੇ ਇੱਧਰ ਆਪਣਾ ਸੋਫਾ ਏਰੀਆ ਵੀ ਸਾਰਾ ਗੇਟ ਗੂਟ ਅੱਜ ਚੰਗੀ ਤਰ੍ਹਾਂ, ਕਿਉਂਕਿ ਅੱਜ ਪੋਚੇ ਨਹੀਂ ਲਾਏ ਸੀ। ਅੱਜ ਫਿਰ ਮੈਂ ਇੱਧਰ ਰੜਕਾਂ ਕੱਢਦੀ, ਕਲੇਰ ਸਾਹਿਬ ਹੱਸਦੇ ਸੀਗੇ, ਕਹਿੰਦੇ ਅੱਜ ਇੱਧਰ ਲੱਗੀ ਪਈ ਹੈਗੀ, ਕਹਿੰਦੇ ਹੁਣ ਮੈਨੂੰ ਦੇਖ ਦੇਖ ਹੱਸੀ ਜਾਂਦੇ ਸੀਗੇ। ਤੇ ਕਿਉਂਕਿ ਹੁੰਦਾ ਹੀ ਹੈ ਜਦੋਂ ਇੱਕ ਕੰਮ ਆਪਾਂ ਨੂੰ ਥੋੜ੍ਹਾ ਸੌਖਾ ਮਿਲ ਜੇ, ਫਿਰ ਇਹ ਹੁੰਦਾ ਵੀ ਅੱਜ ਇਹ ਕੰਮ ਵੀ ਆਪਾਂ ਕਰ ਲਈਏ, ਹੈ ਨਾ। ਤੇ ਬਾਹਰ ਦਾ ਮੌਸਮ ਘੈਂਟ ਆ ਜੀ, ਡੇਲੀ ਬਾਰਿਸ਼ ਹੁੰਦੀ ਹੈ, ਚਾਹੇ ਜ਼ਿਆਦਾ ਹੋਵੇ ਚਾਹੇ ਉਹ ਥੋੜ੍ਹੀ ਹੋਵੇ, ਹੁੰਦੀ ਹੀ ਹੁੰਦੀ ਹੈ ਡੇਲੀ ਬਾਰਿਸ਼। ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਦੁਪਹਿਰ ਦੀ ਚਾਹ ਦਾ ਤੇ ਆਪਾਂ ਬਣਾਉਣੇ ਆ ਚਾਹ। ਆ ਜਾਓ ਜੀ ਜਿਹਨੇ ਚਾਹ ਪੀਣੀ ਆ ਮੇਰੇ ਹੱਥ ਦੀ। ਤੇ ਚਲੋ ਜੀ ਚਾਹ ਬਣਾਉਣੇ, ਉਸ ਤੋਂ ਬਾਅਦ ਬੈਠ ਕੇ ਪੀਂਦੇ ਹਾਂ, ਥੋੜ੍ਹੀ ਦੇਰ ਬੈਠਾਂਗੇ, ਰੈਸਟ ਕਰਾਂਗੇ, ਕਿਉਂਕਿ ਅੱਜ ਮੈਨੂੰ ਟੈਨਸ਼ਨ ਪਈ ਪਈ ਸੀ, ਕਿਉਂਕਿ ਤੁਸੀਂ ਦੇਖ ਚੁੱਕੇ ਹੋ ਇੱਥੇ ਮੈਂ ਵੀਡੀਓ ਸ਼ੂਟ ਕਰਨੀ ਸੀ ਆਪਣੇ ਸੂਟਾਂ ਵਾਲੀ। ਕਿਉਂਕਿ ਦੇਖੋ ਇੱਕ ਦਿਨ ਬਲੌਗ ਜਿਹੜਾ ਬਣਦਾ, ਦੂਸਰੇ ਦਿਨ ਮੈਂ ਉਹਨੂੰ ਅਪਲੋਡ ਕਰਦੀ ਹਾਂ ਨਾ। ਇਸ ਤਰ੍ਹਾਂ ਜਿਹੜੀ ਬਲੌਗ ਆਪਾਂ ਇਸ ਤਰ੍ਹਾਂ ਬਣਾਉਣੇ ਆਂਗੇ, ਇੱਕ ਦਿਨ ਜਾਣੀ ਕਿ ਅੱਜ ਦੇ ਦਿਨ ਮੈਂ ਸਾਰਾ ਬਲੌਗ ਬਣਾ ਲੈਣਾ ਗਾ, ਦੂਸਰੇ ਦਿਨ ਉਹਨੂੰ ਫਿਰ ਐਡਿਟ ਵਗੈਰਾ ਕਰਕੇ ਅਪਲੋਡ ਕਰਨਾ ਹੁੰਦਾ ਹੈ ਨਾ। ਤਾਂ ਇੱਥੇ ਜਿਹੜਾ ਮੈਂ ਚਾਹ ਬਣਾਉਣ ਤੋਂ ਬਾਅਦ ਮੈਨੂੰ ਦਿਲ ਘਾਊਂ ਮਾਊਂ ਜਿਹਾ ਕਰੀ ਜਾਂਦਾ ਸੀਗਾ ਵੀ ਹਜੇ ਵੀਡੀਓ ਮੈਂ ਸੂਟਾਂ ਵਾਲੀ ਮਤਲਬ ਸ਼ੂਟ ਕਰਨੀ ਆ, ਵੀ ਕਿਸ ਤਰ੍ਹਾਂ ਕਰਾਂ, ਕੀ ਵਿਊ ਲਵਾਂ, ਹੈ ਨਾ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਪਈ ਪਈ ਸੀ ਵੀ ਕਿਵੇਂ ਉਹ ਆ, ਕਿਉਂਕਿ ਦੇਖੋ ਫਸਟ ਟਾਈਮ ਜੋ ਵੀ ਆਪਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਥੋੜ੍ਹਾ ਹੁੰਦਾ ਹੀ ਹੈ ਡਰ ਤਾਂ, ਹੈ ਨਾ। ਪਰ ਵਧੀਆ ਰਿਸਪੌਂਸ ਮਿਲਿਆ ਜੀ ਤੁਹਾਡੇ ਵੱਲੋਂ, ਸੂਟ ਵੀ ਸੇਲ ਹੋ ਰਹੇ ਨੇ ਵਾਹਿਗੁਰੂ ਜੀ ਦੀ ਕਿਰਪਾ ਨਾਲ, ਹੈ ਨਾ। ਤੇ ਤੁਹਾਡਾ ਵੀ ਬਹੁਤ ਜ਼ਿਆਦਾ ਮੈਨੂੰ ਉਹ ਹੈ ਜੀ ਸਪੋਰਟ ਹੈ ਨਾ, ਚਾਹੇ ਸਪੋਰਟ ਕਹਿ ਲਓ ਇਹਨੂੰ, ਚਾਹੇ ਤੁਹਾਡਾ ਮੈਨੂੰ ਆਸ਼ੀਰਵਾਦ ਕਹਿ ਲਓ, ਹੈ ਨਾ।
ਤੇ ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਹੈ, ਚਲੋ ਜੋ ਵੀ ਸੂਟ ਸੇਲ ਹੋਏ ਨੇ ਔਨਲਾਈਨ ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈਗੀ ਇਸ ਗੱਲ ਦੀ ਮੈਨੂੰ। ਬਸ ਇਹ ਹੈ ਵੀ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਜੀ ਦੀ ਨਾਲ ਚੰਗੀ ਤਰ੍ਹਾਂ ਚੱਲ ਪਵੇ ਤੇ ਮਾਰਜਨ ਦਾ ਆਪਾਂ ਨੂੰ ਕੋਈ ਨਹੀਂ ਹੁੰਦਾ ਵੀ ਆਪਾਂ ਜ਼ਿਆਦਾ ਕੱਢਣਾ ਹੈ ਨਾ। ਚਲੋ ਦੋ ਪੈਸੇ ਆਪਾਂ ਨੂੰ ਹੱਕ ਦੇ ਬਚ ਜਾਣ, ਉਹੀ ਕਾਫੀ ਹੁੰਦੇ ਨੇ ਹੈ ਨਾ। ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਕਿ ਪਹਿਲਾਂ ਵੀ ਚਲੋ ਬਿਜੀ ਸੀਗੀ, ਪਹਿਲਾਂ ਵੀ ਇੰਨਾ ਮੈਂ ਇਹ ਨਹੀਂ ਸੀ ਵੀ ਮੈਂ ਫਰੀ ਬੈਠਦੀ ਹਾਂ, ਤੇ ਉਹ ਮੈਨੂੰ ਇਹ ਹੋ ਜਾਂਦਾ ਸੀ ਵੀ ਕੁਚਾ ਕਾਚੀ ਕਰੀ ਜਾਂਦੀ ਸੀਗੀ ਸਾਰਾ ਦਿਨ ਹੈ ਨਾ। ਤੇ ਹੁਣ ਚਲੋ ਮੈਨੂੰ ਇਹ ਹੋ ਜਾਂਦਾ ਵੀ ਆਪਣੇ ਬਿਜ਼ਨਸ ਨੂੰ ਟਾਈਮ ਦੇਣਾ ਹੈ ਨਾ। ਬਿਜ਼ਨਸ ਹੀ ਹੈ ਜੀ, ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਛੋਟੇ ਉਸ ਤੋਂ ਸਟਾਰਟ ਕੀਤਾ ਹੈ ਨਾ, ਇੱਕ ਦਿਨ ਵੱਡਾ ਵੀ ਹੋ ਜਾਊਗਾ। ਇਸੇ ਤਰ੍ਹਾਂ ਤੁਹਾਡਾ ਆਸ਼ੀਰਵਾਦ ਤੇ ਵਾਹਿਗੁਰੂ ਜੀ ਦੀ ਕਿਰਪਾ ਰਹੀ ਹੈ ਨਾ, ਤਾਂ ਆਪਣਾ ਕੰਮ ਵੱਡਾ ਵੀ ਹੋ ਜਾਣਾ ਗਾ। ਲਓ ਜੀ, ਗੱਲਾਂ ਬਾਤਾਂ ਦੇ ਵਿੱਚ ਚਾਹ ਜਿਹੜੀ ਉਬਲ ਚੁੱਕੀ ਸੀਗੀ, ਹੁਣ ਦੁੱਧ ਪਾ ਦਿੰਦੇ ਵਿੱਚ, ਉਸ ਤੋਂ ਬਾਅਦ ਬੈਠ ਕੇ ਅੰਦਰ ਚਾਹ ਪੀਵਾਂਗੇ। ਤੇ ਕਲੇਰ ਸਾਹਿਬ ਵੀ ਘਰ ਹੀ ਸੀਗੇ, ਕਈ ਵਾਰ ਨਹੀਂ ਹੁੰਦੇ, ਜਿਸ ਵਿੱਚ ਤੁਹਾਨੂੰ ਪਤਾ ਹੀ ਹੈ ਸਾਡਾ ਗੱਡੀਆਂ ਦਾ ਕੰਮ ਆ, ਚਲੇ ਜਾਂਦੇ ਨੇ ਹੈ ਨਾ। ਬੱਚੇ ਵੀ ਕਈ ਵਾਰ ਨਹੀਂ ਹੁੰਦੇ, ਮੈਂ ਕਈ ਵਾਰ ਇਕੱਲੀ ਓ ਰਹਿ ਜਾਂਦੀ ਹੁੰਦੀ ਹਾਂ। ਸੋ ਅੱਜ ਆਪਾਂ ਬੈਠ ਕੇ ਕਲੇਰ ਸਾਹਿਬ ਨਾਲ ਪੀਂਦੇ ਹਾਂ ਚਾਹ ਤੇ ਬਿਸਕਿਟ ਵਗੈਰਾ ਕੱਢ ਲਏ ਸੀਗੇ, ਲੰਚ ਵਗੈਰਾ ਆਪਣਾ ਹੋ ਗਿਆ ਸੀਗਾ ਜੀ। ਤੇ ਬਾਕੀ ਚਲੋ ਬੈਠ ਕੇ ਪੀਂਦੇ ਚਾਹ, ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਲਓ ਜੀ, ਚਾਹ ਬਣ ਚੁੱਕੀ ਹੈ, ਉਬਲ ਉਬਲ ਕੇ ਹੋ ਗਈ ਤਿਆਰ ਪੀਣ ਲਾਇਕ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਥੋੜ੍ਹੇ ਉਬਾਲਾ ਜ਼ਿਆਦਾ ਦਿੰਦੇ ਹਾਂ ਚਾਹ ਨੂੰ। ਤੇ ਚਲੋ ਜੀ, ਲੈ ਕੇ ਚੱਲਦੇ ਅੰਦਰ ਚਾਹ। ਕਲੇਰ ਸਾਹਿਬ ਵੀ ਵੇਟ ਕਰਦੇ ਸੀ, ਸ਼ਾਇਦ ਉਹਨਾਂ ਨੇ ਫਿਰ ਕਿਤੇ ਜਾਣਾ ਸੀਗਾ। ਦੇਖੋ ਇੱਥੇ ਪਿੰਦਰ ਕੰਬਲ ਲੈ ਕੇ ਸੁੱਤਾ ਪਿਆ, ਘੂਕ ਘੂਕ ਸੁੱਤਾ ਪਿਆ, ਉਹਨੂੰ ਕੁਛ ਪਤਾ ਨਹੀਂ ਗਾ ਵੀਡੀਓ ਬਣ ਰਹੀ ਹੈ, ਕੁਛ ਵੀ ਪਤਾ ਨਹੀਂ। ਮੈਂ ਹੱਸ ਰਹੀ ਸੀਗੀ। ਚਲੋ ਜੀ, ਉਠਾਉਣੇ ਆ ਪਿੰਦਰ ਨੂੰ ਵੀ, ਥੋੜ੍ਹੀ ਚਾਹ ਠੰਡੀ ਹੋ ਜਾਵੇ, ਕਿਉਂਕਿ ਬੱਚੇ ਜ਼ਿਆਦਾ ਗਰਮ ਨਹੀਂ ਪੀਂਦੇ ਹੈਗੇ। ਵੈਸੇ ਵੀ ਅੰਦਰ ਪੱਖੇ ਦੀ ਹਵਾ ਨਾਲ ਠੰਡੀ ਹੋ ਹੀ ਜਾਂਦੀ ਆ। ਮੌਸਮ ਵੀ ਥੋੜ੍ਹਾ ਹੁਣ ਚੇਂਜ ਹੋ ਗਿਆ, ਕਿਉਂਕਿ ਬਾਰਿਸ਼ ਜਦੋਂ ਤਾਂ ਹੁੰਦੀ ਆ, ਚਾਹੇ ਹਲਕੀ ਫੁਲਕੀ ਹੋਵੇ, ਮੌਸਮ ਦਾ ਫਰਕ ਪੈ ਜਾਂਦਾ ਗਾ। ਜਦੋਂ ਪੂਰੀ ਕੜਾਕੇਦਾਰ ਦੀ ਧੁੱਪ ਹੁੰਦੀ ਆ, ਹੈ ਤਾਂ ਦੇਖੋ ਭਾਦੋਂ ਦਾ ਮਹੀਨਾ ਹੀ, ਤਾਂ ਫਿਰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ ਹੈ ਨਾ। ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਚਾਹ ਨਾਲ ਬਿਸਕਿਟ ਖਾਣ, ਕਲੇਰ ਸਾਹਿਬ ਵੀ ਕੋਲ ਹੀ ਬੈਠੇ ਸੀ। ਇੱਥੇ ਵਾਇਸ ਓਵਰ ਮੈਂ ਤਾਂ ਕਰ ਰਹੀ ਹਾਂ, ਟੀਵੀ ਚੱਲ ਰਿਹਾ ਸੀ, ਕਲੇਰ ਸਾਹਿਬ ਛੱਡਦੇ ਨਹੀਂ, ਪੂਰੀ ਫੁੱਲ ਆਵਾਜ਼ ਟੀਵੀ ਦੀ, ਪੂਰੀ ਫੁੱਲ। ਮੈਂ ਉਹਨਾਂ ਨੂੰ ਕਹਿੰਦੇ ਹੁੰਦੀ ਵੀ ਤੁਹਾਨੂੰ ਉੱਚਾ ਸੁਣਦਾ ਗਾ, ਉਹ ਕਹਿੰਦੇ ਹੁੰਦੇ ਨਹੀਂ, ਉਹਨਾਂ ਨੂੰ ਆਦਤ ਹੀ ਹੈ ਜੀ। ਜੇ ਉਹ ਇੱਕ ਵਾਰ ਕਹਿ ਕੇ ਆਪਾਂ ਆਵਾਜ਼ ਘੱਟ ਵੀ ਮੈਂ ਮਤਲਬ ਮੈਂ ਕਰਵਾ ਲੈਂਦੀ ਹੈਗੀ, ਤਾਂ ਉਹਨਾਂ ਨੇ ਥੋੜ੍ਹੀ ਦੇਰ ਲਈ ਉਹ ਕਰਨੀ ਹੁੰਦੀ, ਫਿਰ ਉਹਨਾਂ ਨੇ ਪੂਰੀ ਫਸਟ ਆਵਾਜ਼ ਕਰ ਲੈਣੀ, ਉਹਨਾਂ ਦਾ ਪਤਾ ਨਹੀਂ ਸੁਭਾਅ ਹੀ ਬਣ ਗਿਆ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਠੀਕ ਹਾਂ ਜੀ ਸਾਰੇ ਜਣੇ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਬਲੌਗ ਤਾਂ ਮੈਂ ਸਵੇਰੇ ਸਟਾਰਟ ਕਰਤਾ ਸੀਗਾ ਪਰ ਕੰਟੀਨਿਊ ਨਹੀਂ ਹੋਇਆ ਹੈਗਾ ਤੇ ਹੁਣ ਤੁਹਾਨੂੰ ਦਿਖਾਉਣੇ ਬਹੁਤ ਜ਼ਿਆਦਾ ਗਾਹ ਪਿਆ ਪਿਆ, ਕਿਉਂਕਿ ਮੈਂ ਸੂਟਾਂ ਵਾਲਾ ਵੀਡੀਓ ਜਿਹੜਾ ਤੁਸੀਂ ਦੇਖ ਚੁੱਕੇ ਹੋ ਤੇ ਹੁਣੇ ਹੁਣੇ ਉਹਦਾ ਐਂਡ ਕੀਤਾ ਗਾ, ਮਤਲਬ ਕਿ ਹੁਣੇ ਸ਼ੂਟ ਹੋਈ ਹੈ ਵੀਡੀਓ ਸੂਟਾਂ ਵਾਲੀ। ਤੇ ਦੇਖੋ ਗਾਹ ਪਿਆ ਪਿਆ, ਦੇਖੋ ਬੈੱਡਾਂ ਤੇ। ਬਸ ਉਹਨਾਂ ਨੂੰ ਹੁਣ ਸਮੇਟੂੰਗੀ ਸਾਰੇ, ਤੈਅ ਕਰਕੇ ਪੈਕਿੰਗ ਕਰਨੀ ਪਊਗੀ, ਉੱਦਾਂ ਜਿੱਦਾਂ ਪਹਿਲਾਂ ਸੀ ਉਵੇਂ ਬਣਾਉਣੇ ਪੈਣਗੇ, ਪੈਕਿੰਗ ਤੈਅ ਲਾ ਕੇ ਕਰਨੀ ਪਊਗੀ। ਤੇ ਚਲੋ ਜੀ, ਇੱਕ ਨਾ ਮੈਂ ਤੁਹਾਡੇ ਨਾਲ ਸੂਟ ਸ਼ੇਅਰ ਕਰਨਾ ਗਾ ਅੱਜ ਫੇਰ, ਮੀਸੋ ਤੋਂ ਮੈਂ ਮੰਗਵਾਇਆ ਗਾ। ਇਹ ਹੈਗਾ ਗਾ ਇਸ ਤਰ੍ਹਾਂ ਦੀ, ਇਹਦਾ ਫੈਬਰਿਕ ਹੈਗਾ ਰਿਓਨ। ਆ ਦੇਖੋ, ਰਿਓਨ ਦੇ ਵਿੱਚ ਇਸ ਤਰ੍ਹਾਂ ਪੈਂਟ ਦੀ ਤਰ੍ਹਾਂ ਬਣਿਆ ਹੋਇਆ, ਜਿਵੇਂ ਪੈਂਟ ਪਜਾਮਾ ਹੁੰਦਾ ਉਹ ਬਣਿਆ ਹੋਇਆ ਇਸ ਤਰ੍ਹਾਂ। ਕਲਰ ਬਹੁਤ ਸੋਹਣਾ, ਡੋਟਸ ਬਣੇ ਹੋਏ ਨੇ ਇਦਾਂ ਗ੍ਰੀਨ ਕਲਰ ਦੇ, ਵਾਈਟ ਇਹਦਾ ਜਿਹੜਾ ਵੇਸ ਆ। ਦੇਖੋ ਇਦਾਂ ਡੋਟਸ ਬਣੇ ਹੋਏ ਨੇ ਤੇ ਬਹੁਤ ਪਿਆਰਾ ਪੀਸ ਆ ਇਹ। ਆ ਦੇਖੋ, ਮੈਂ ਐਕਚੁਅਲੀ ਨਾ ਮੈਂ ਕੀਤੇ ਸੀ ਆਰਡਰ 5 ਆਪਣੇ ਲਈ, ਕਲੇਰ ਸਾਹਿਬ ਕਹਿੰਦੇ ਮੰਗਵਾ ਲਾ, ਮੈਂ ਕਿਹਾ ਵੀ ਹੁਣ ਸਟਿਚਿੰਗ ਮਹਿੰਗੀ ਪੈ ਜਾਂਦੀ ਆ ਹਨਾ, ਪਰ ਮੰਗਵਾ ਲਏ। ਪਰ ਜਿੰਨਾ ਸੂਟ ਜੱਚਦਾ ਜੀ, ਸਹੀ ਗੱਲ ਆਪਣੇ ਪੰਜਾਬੀਆਂ ਦੇ ਉਨੇ ਇਹ ਨਹੀਂ ਜੱਚਦੇ ਹੈਗੇ ਹਨਾ। ਪਰ ਚਲੋ ਫਿਰ ਮੈਂ ਬਾਕੀ 4 ਸੀਗੇ ਜਿਹੜੇ ਉਹ ਕੈਂਸਲ ਕਰਤੇ, ਇਹ ਸਿਰਫ ਮੈਨੂੰ ਰੱਖਣਾ ਪੈ ਗਿਆ। ਮੈਂ ਕਿਹਾ ਚੱਲ ਰੱਖ ਲੈਂਦੀ ਇੱਕ ਨਾਲ ਦਾ, ਪਰ ਇਹ ਬਹੁਤ ਸੋਹਣਾ ਪੀਸ ਸੀਗਾ। ਦੇਖੋ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਦੇਖੋ, ਤੇ ਇਹਦੇ ਗਿੱਜਾ ਵੀ ਦਿੱਤਾ ਹੋਇਆ, ਬਹੁਤ ਪਿਆਰਾ ਪੀਸ ਸੀਗਾ। ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ ਲਾ ਕੇ, ਕੈਮਰਾ ਆਪਾਂ ਸੈੱਟ ਕਰ ਲਈਏ ਪਹਿਲਾਂ। ਆਹ ਦੇਖੋ ਇਸ ਤਰ੍ਹਾਂ ਬਹੁਤ ਪਿਆਰਾ ਪੀਸ ਹੈ ਇਸ ਤਰ੍ਹਾਂ ਬਾਹਾਂ ਨੇ ਇਹਦੀਆਂ। ਪ੍ਰਵੀਨ ਖਾਨ ਫੋਨ ਆ ਰਿਹਾ। ਆਹ ਦੇਖੋ ਇਦਾਂ ਦੀਆਂ ਬਾਹਾਂ ਨੇਗੀਆਂ, ਬਹੁਤ ਸੋਹਣਾ ਪੀਸ ਹੈ। ਆਹ ਦੇਖੋ, ਚਲੋ ਜੀ ਮੈਂ ਪਹਿਲਾਂ ਫੋਨ ਅਟੈਂਡ ਕਰ ਲਾਂ, ਫੋਨ ਆ ਰਿਹਾ। ਫੋਨ ਆ ਗਿਆ ਸੀਗਾ ਤੇ ਆਪਾਂ ਫੋਨ ਅਟੈਂਡ ਕੀਤਾ ਗਾ ਤੇ ਤੁਹਾਨੂੰ ਦਿਖਾਉਂਦੇ ਆ ਵੀ ਇਹ ਵਾਲਾ ਤੁਸੀਂ ਦੱਸੋ ਜੀ, ਕੁੜਤਾ ਸੈੱਟ ਹੈਗਾ ਇਹ, ਕੁੜਤੀ ਸੈੱਟ ਇਸ ਤਰ੍ਹਾਂ ਇਹਦਾ ਨੀਚਿਓਂ ਲੌਂਗ ਆ ਵਧੀਆ, ਤੇ ਗਲਾ ਵੀ ਬਹੁਤ ਸੋਹਣਾ ਬਣਿਆ ਹੋਇਆ, ਬਾਹਾਂ ਇਦਾਂ ਦੀਆਂ ਬਣੀਆਂ ਹੋਈਆਂ ਨੇ ਇਹਦੀਆਂ। ਇਦਾਂ ਹੀ ਜਿਹੜਾ ਪਜਾਮਾ, ਪੈਂਟ ਪਜਾਮਾ, ਉਹਦਾ ਜਿਹੜਾ ਮੂਹਰੀ ਹੈ ਨਾ ਉਹਦੀ, ਉਹ ਵੀ ਇਦਾਂ ਹੀ ਕਢਾਈ ਹੋਈ ਹੈ ਸ਼ਾਇਦ, ਹਾਂ ਕਢਾਈ ਹੋਈ ਹੈ। ਦੱਸਿਓ ਜੀ, ਵੈਸੇ ਤਾਂ ਜੀ ਕੱਲ ਤੱਕ ਰਿਟਰਨ ਪੈ ਜੂਗੀ, ਦੱਸਿਓ ਮੈਨੂੰ ਵੀ ਰਿਟਰਨ ਪਾਵਾਂ ਜਾਂ ਮੈਂ ਇਹਨੂੰ ਰੱਖਾਂ ਹਨਾ। ਮੈਨੂੰ ਤਾਂ ਬਹੁਤ ਸੋਹਣਾ ਪੀਸ ਲੱਗਿਆ। ਆ ਦੇਖੋ ਨਾਈਟ 'ਚ ਵੀ ਆਪਾਂ ਪਾਉਣਾ ਤਾਂ ਵੀ ਬਹੁਤ ਵਧੀਆ ਹੈਗਾ। ਠੀਕ ਆ ਜੀ, ਦੱਸਿਓ ਮੈਨੂੰ। ਤੇ ਆਹ ਹੁਣ ਮੈਂ ਸਮੇਟ ਲਵਾਂ, ਫਿਰ ਆਪਾਂ ਦੇਖਦੇ ਹਾਂ ਕੋਈ ਕੰਮ ਕਾਰ ਕਰਦੇ ਹਾਂ, ਕੀ ਕਰਦੇ ਹਾਂ। ਵੈਸੇ ਸ਼ਾਮ ਹੀ ਹੋ ਗਈ ਹੁਣ, ਆਹ ਸਮੇਟ ਲਵਾਂ ਪਹਿਲਾਂ। ਠੀਕ ਹੈ ਜੀ, ਸਾਰਾ ਆਪਾਂ ਕੰਮ ਕਰਤਾ ਤੇ ਚੱਲਦੇ ਹਾਂ, ਕੱਪੜਿਆਂ ਦੇ ਆਪਾਂ ਤੈਅ ਕਰਕੇ ਰੱਖ ਤੇ ਹੁਣ ਕਿਚਨ 'ਚ ਚੱਲਦੇ ਹਾਂ, ਸਬਜ਼ੀ ਬਣਾਉਣੀ, ਸਬਜ਼ੀ ਕੱਟੀ ਵੀ ਆ, ਭਿੰਡੀਆਂ ਬਣਾਉਂਗੀ। ਤੇ ਦੂਸਰਾ ਬਰਤਨ ਵਗੈਰਾ ਨੇ ਜਿਹੜੇ ਉਹ ਸਾਫ਼ ਕਰਨੇ ਨੇ ਤੇ ਵੀਡੀਓ ਅਪਲੋਡ ਕਰਨੀ ਆ। ਹਜੇ ਅਪਲੋਡਿੰਗ ਤੇ ਲਾਉਣੀ ਆ ਮੈਂ ਵੀਡੀਓ, ਉਹ ਵੀ ਲਾਉਣੀ ਆ। ਚਲੋ ਪਹਿਲਾਂ ਕਿਚਨ 'ਚ ਚੱਲਦੇ ਆ। ਲਓ ਜੀ, ਪਹਿਲਾਂ ਤਾਂ ਆਪਾਂ ਗੈਸ ਸਾਫ਼ ਕਰ ਲਈ, ਫਿਰ ਆਪਾਂ ਜਦੋਂ ਵੀ ਮੈਂ ਮਤਲਬ ਕੁਝ ਵੀ ਬਣਾਉਣੀ ਆ, ਚਾਹ ਤੋਂ ਇਲਾਵਾ ਸਬਜ਼ੀ ਬਣਾਵਾਂ ਜਾਂ ਫਿਰ ਫੁਲਕੇ ਬਣਾਵਾਂ ਹਨਾ, ਗੈਸ ਨੂੰ ਮੈਂ ਜ਼ਰੂਰ ਸਾਫ਼ ਕਰਦੀ ਹਾਂ, ਕਿਉਂਕਿ ਸਾਡੇ ਨਾ ਕਿਚਨ ਦੇ ਵਿੱਚ ਛਿਪਕਲੀਆਂ ਨੇ ਤੇ ਨਾ ਹੀ ਸਾਡੇ ਤੋਂ ਮੋਰ ਪੰਖ ਲਿਆ ਕੇ ਰੱਖੇ ਗਏ ਨੇ। ਪਰ ਜਿਹੜਾ ਇੱਕ ਭੈਣ ਨੇ ਪਿਆਜ਼ਾਂ ਵਾਲਾ ਪਾਣੀ ਦੱਸਿਆ ਸੀ ਜਾਂ ਪਿਆਜ਼ ਕੱਟ ਕੇ ਸ਼ਾਇਦ ਕੁਛ ਦੱਸਿਆ ਸੀ, ਉਹ ਨਹੀਂ ਜੀ ਕੰਮ ਕਰਦਾ ਹੈਗਾ। ਉਹ ਮੈਂ ਦੇਖਿਆ ਸੀ ਕਰਕੇ, ਉਹ ਨਹੀਂ ਸਾਡੇ ਕੰਮ ਨਹੀਂ ਕੀਤਾ ਹੈਗਾ। ਪਹਿਲਾਂ ਆਪਾਂ ਪਿਆਜ਼ ਭੁੰਨ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਤੜਕਾ ਲਾ। ਉਹ ਹੁਣ ਵੀ ਭੱਜ ਗਈ ਛਿਪਕਲੀ, ਦੇਖੋ ਹੈਗੀ ਸੀ ਨੀਚੇ, ਹੁਣ ਭੱਜੀ ਆ। ਇੱਥੇ ਫਿਰਦੇ ਰਹਿੰਦੇ, ਪਰ ਮੈਨੂੰ ਬਹੁਤ ਡਰ ਲੱਗਦਾ, ਵਹਿਮ ਰਹਿੰਦਾ ਇਹਨਾਂ ਦਾ ਵੀ ਉੱਪਰ ਨਾ ਚੜ੍ਹ ਗਈ ਹੋਵੇ ਗੈਸ ਦੇ, ਤਾਂ ਹੀ ਫਿਰ ਬਾਰ ਬਾਰ ਮੈਨੂੰ ਆਦਤ ਆ। ਲਓ ਜੀ, ਪਹਿਲਾਂ ਆਪਾਂ ਕੱਟ ਲੈਂਦੇ ਹਾਂ ਪਿਆਜ਼। ਛਿੱਲ ਤਾਂ ਮੈਂ ਬਾਹਰੋਂ ਲਿਆਈ। ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਪਿਆਜ਼ ਕੱਟਣ ਤੇ ਪਿਆਜ਼ ਚੋਪਿੰਗ ਬੋਰਡ ਤੇ ਹੀ ਰੱਖ ਕੇ ਕੱਟ ਲਏ ਸੀਗੇ ਲੰਮੇ ਲੰਮੇ, ਤੇ ਕਿਉਂਕਿ ਆਪਾਂ ਭਿੰਡੀਆਂ ਬਣਾ ਰਹੇ ਹਾਂ ਤਾਂ ਲੰਮੇ ਲੰਮੇ ਪਿਆਜ਼ ਜਿਹੜੇ ਭਿੰਡੀਆਂ ਦੇ ਵਿੱਚ ਵਧੀਆ ਲੱਗਦੇ ਨੇ। ਰੈਸਪੀ ਤਾਂ ਦੇਖੋ ਇਹਦੀ ਕੀ ਦੇਣੀ ਆ ਹਨਾ, ਭਿੰਡੀਆਂ ਦੀ ਹਰ ਕੋਈ ਬਣਾ ਲੈਂਦਾ, ਤਾਂ ਕਰਕੇ ਅੱਜ ਮੈਂ ਦੂਰੋਂ ਹੀ ਬਣਾਈ ਸੀ। ਵੈਸੇ ਥੋੜ੍ਹੀ ਬਹੁਤੀ ਕਰਤੀ ਸੀਗੀ, ਕਿਉਂਕਿ ਦੇਖੋ ਹੁੰਦਾ ਹਨਾ ਕਈਆਂ ਨੂੰ ਨਹੀਂ ਵੀ ਬਣਾਉਣੀ ਆਉਂਦੀ ਹੁੰਦੀ ਕੋਈ ਵੀ ਸਬਜ਼ੀ ਹਨਾ, ਤੇ ਜਿਵੇਂ ਛੋਟੀਆਂ ਬੱਚਿਆਂ ਨੇ ਖਾਸ ਕਰਕੇ ਹਨਾ ਨਹੀਂ ਆਉਂਦੀ ਹੁੰਦੀ ਹਨਾ, ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਹਰ ਰੋਜ਼ ਮੈਂ ਕੋਈ ਕੁਛ ਵੀ ਬਣਾਵਾਂ, ਚਾਹੇ ਸਬਜ਼ੀ ਚਾਹੇ ਚਟਣੀ ਬਣਾਵਾਂ, ਕੁਛ ਵੀ ਬਣਾਵਾਂ, ਤਾਂ ਮੈਂ ਤੁਹਾਡੇ ਨਾਲ share ਕਰਦੀ ਹੀ ਕਰਦੀ ਹਾਂ। ਤੇ ਇੱਥੇ ਆਪਾਂ ਤੇਲ ਗਰਮ ਹੋਣ ਤੋਂ ਬਾਅਦ ਜਿਹੜਾ ਪਿਆਜ਼ ਸੀਗੇ ਉਹ ਪਾਤੇ ਸੀਗੇ ਕੜਾਹੀ ਦੇ ਵਿੱਚ। ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਲੱਗ ਗਈ ਸੀਗੀ ਆਟਾ ਗੁੰਨਣ। ਇੱਥੇ ਆਪਣੇ ਹਰੀਆਂ ਮਿਰਚਾਂ ਤੇ ਪਿਆਜ਼ ਸੀਗੇ ਜਿਹੜੇ ਹੋ ਗਏ ਸੀਗੇ, ਤੇ ਨਾਲ ਨਾਲ ਹੀ ਦੇਖੋ ਆਪਾਂ ਭਿੰਡੀਆਂ ਸੀ ਜਿਹੜੀਆਂ ਉਹ ਮਿਕਸ ਕਰਤੀਆਂ। ਪਹਿਲਾਂ ਮੈਂ ਨਾ ਕੀ ਕਰਦੀ ਸੀਗੀ, ਨਮਕ ਪਾ ਦਿੰਦੀ ਸੀਗੀ ਇਹਦੇ ਵਿੱਚ। ਜਦੋਂ ਆਪਾਂ ਭਿੰਡੀਆਂ ਐਡ ਕਰਤੀਆਂ ਤਾਂ ਮੈਂ ਨਾਲ ਦੀ ਨਾਲ ਜਿਹੜਾ ਨਮਕ ਸੀਗਾ ਨਮਕ ਐਡ ਕਰਦੀ ਹੁੰਦੀ ਸੀ। ਹੁਣ ਦੋ ਤਿੰਨ ਵਾਰ ਜਦੋਂ ਵੀ ਮੈਂ ਭਿੰਡੀਆਂ ਬਣਾਈਆਂ ਨੇ, ਦੋ ਤਿੰਨ ਵਾਰ ਦੀ ਸਬਜ਼ੀ ਦੀ ਗੱਲ ਕਰਦੀ ਹਾਂ, ਤਾਂ ਮੈਂ ਇਹਦੇ ਵਿੱਚ ਨਮਕ ਨਹੀਂ ਐਡ ਕਰਦੀ।
ਹੈ ਨਾ। ਉਹ ਬਾਅਦ ਦੇ ਵਿੱਚ ਜਦੋਂ ਆਪਾਂ ਹਲਦੀ ਮਿਰਚ ਐਡ ਕਰਦੇ ਹਾਂ, ਉਸੇ ਟਾਈਮ ਹੀ ਐਡ ਮੈਂ ਕਰ ਦਿੰਦੀ ਹਾਂ ਇਹਦੇ ਵਿੱਚ, ਹੈ ਨਾ। ਤੇ ਵੀ ਚਲੋ ਮਿਕਸ ਇਹ ਹੋ ਜਾਂਦਾ, ਭਿੰਡੀਆਂ ਦੇ ਵਿੱਚ ਮਿਕਸ ਹੋ ਜਾਂਦਾ ਨਮਕ। ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਕਿਤੇ ਫਿੱਕਲੀਆਂ ਜਿਹੀਆਂ ਨਾ ਭਿੰਡੀਆਂ ਬਣ ਜਾਣ, ਹੈ ਨਾ, ਪਰ ਮੈਂ ਫਿਰ ਇੱਕ ਵਾਰ ਟਰਾਈ ਕੀਤਾ ਤੇ ਬਹੁਤ ਵਧੀਆ ਭਿੰਡੀਆਂ ਬਣੀਆਂ। ਤੇ ਉਸ ਤੋਂ ਬਾਅਦ ਜਦੋਂ ਭਿੰਡੀਆਂ ਬਣ ਜਾਂਦੀਆਂ ਨੇ, ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਚਾਹੇ ਅੱਧਾ ਹੀ ਨਿੰਬੂ ਨਿਚੋੜ ਦਿਓ, ਭਿੰਡੀਆਂ ਇੰਨੀਆਂ ਟੇਸਟੀ ਬਣਨਗੇ। ਜੇ ਤੁਹਾਡੇ ਬੱਚੇ ਨੇ ਨਾ ਜਿਹੜੇ ਨਹੀਂ ਵੀ ਖਾਂਦੇ ਭਿੰਡੀਆਂ ਦੀ ਸਬਜ਼ੀ, ਤਾਂ ਉਹ ਜ਼ਰੂਰ ਜ਼ਰੂਰ ਖਾਣਗੇ। ਮੇਰਾ ਛੋਟਾ ਬੇਟਾ ਭਿੰਡੀਆਂ ਨਹੀਂ ਖਾਂਦਾ, ਨਖਰੇ ਕਰਦਾ ਹਰ ਇੱਕ ਸਬਜ਼ੀ ਦੇ ਵਿੱਚ ਹੀ, ਹੈ ਨਾ। ਤਾਂ ਮੈਂ ਨਿੰਬੂ ਨਿਚੋੜ ਦਿੰਦੀ ਹਾਂ, ਉਹ ਕੌਲੀ ਭਰ ਕੇ ਖਾਂਦਾ। ਜ਼ਰੂਰ ਟਰਾਈ ਕਰਿਓ ਜੀ। ਸਬਜ਼ੀ ਆਪਣੀ ਬਣਨ ਵਾਲੀ ਉਹ ਸੀਗੀ, ਮੈਂ ਕਿਹਾ ਥੋੜ੍ਹਾ ਜਿਹਾ ਸੇਕ ਲੱਗ ਲਵੇ, ਸਿਮ 'ਤੇ ਕਰਤਾ ਸੀ ਗੈਸ। ਉਸ ਤੋਂ ਬਾਅਦ ਕਾਫੀ ਸਾਰੇ ਬਰਤਨ ਹੋਏ ਪਏ ਸੀਗੇ, ਬਰਤਨ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਇਹ ਵੀ ਕੰਮ ਨਾਲ ਦੀ ਨਾਲ ਕਰ ਦੇਵਾਂ। ਜਿਵੇਂ ਜੋਤ ਬੱਤੀ ਦਾ ਕੰਮ ਸੀਗਾ, ਆਪਾਂ ਉਹ ਕਰ ਲਈ ਸੀਗੀ, ਜੋਤ ਬੱਤੀ ਜਗਾਤੀ ਸੀ ਜੋਤ ਆਪਾਂ। ਤੇ ਇੱਥੇ ਦੇਖੋ ਥੋੜ੍ਹਾ ਜਿਹਾ ਮੂੰਹ ਹਨੇਰਾ ਜਿਹਾ ਹੋ ਗਿਆ ਸੀਗਾ। ਹੁਣ ਜਿਵੇਂ ਕਿ ਦਿਨ ਦਾ ਫਰਕ ਪੈ ਗਿਆ, ਦਿਨਾਂ ਦਾ ਨਾ, ਦਿਨ ਛੋਟੇ ਹੋ ਗਏ, ਤਾਂ ਜਿਹੜਾ ਟਾਈਮ ਦਾ ਵੀ ਫਰਕ ਪੈ ਗਿਆ। ਜਿਵੇਂ ਲੇਟ ਵੱਜਦੇ ਆ ਹੁਣ ਸ਼ਾਮ ਨੂੰ 7, ਕਾਫੀ ਹਨੇਰਾ ਹੋ ਜਾਂਦਾ ਜਦੋਂ 7 ਵੱਜਦੇ ਆ, ਹੈ ਨਾ। ਮੈਨੂੰ ਇਹ ਸੀ ਮੈਂ 7:30 ਵਜੇ ਤੱਕ ਆਪਣਾ ਖਾਣਾ ਬਣਾ ਲਾਂ। ਹੋਇਆ ਵੀ ਉਹੀ 7:30 ਤੋਂ ਪਹਿਲਾਂ ਹੀ ਮੈਂ ਆਪਣਾ ਖਾਣਾ ਵੀ ਬਣਾ ਲਿਆ ਸੀਗਾ। ਜੋ ਵੀ ਕੰਮ ਸੀ ਮੇਰੇ, ਦੁੱਧ ਦੱਧ ਗਰਮ ਕਰਨਾ, ਸਾਰੇ ਕੰਮ ਕਰ ਲਏ ਸੀਗੇ। ਉਸ ਤੋਂ ਬਾਅਦ ਇੱਧਰ ਦੇਖੋ ਭਿੰਡੀਆਂ ਸੀ ਜਿਹੜੀਆਂ ਆਪਾਂ ਨਮਕ, ਮਿਰਚ, ਹਲਦੀ ਇਹਦੇ ਵਿੱਚ ਆਪਾਂ ਮਿਕਸ ਕੀਤਾ। ਉਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਛੋਟਾ ਜਿਹਾ ਨਿੰਬੂ ਸੀਗਾ ਮੇਰੇ ਕੋਲ, ਘਰ ਦਾ ਹੀ ਨਿੰਬੂ ਸੀਗਾ ਇਹ, ਘਰ ਦੇ ਪਲਾਂਟ ਦਾ, ਮਤਲਬ ਗੁਆਂਢੀਆਂ ਤੋਂ ਮਿਲ ਗਿਆ ਸੀਗਾ। ਤੇ ਆਪਾਂ ਉਹ ਨਿੰਬੂ ਨਿਚੋੜਤਾ ਸੀ, ਸਬਜ਼ੀ ਵੀ ਹੋ ਗਈ ਸੀਗੀ ਤਿਆਰ। ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਫੁਲਕੇ ਬਣਾਉਣ। ਇੱਥੇ ਮੈਨੂੰ ਕਾਹਲੀ ਵੀ ਸੀਗੀ ਕਿਉਂਕਿ ਸੂਟਾਂ ਦਾ ਪਹਿਲਾ ਵੀਡੀਓ ਜਾ ਰਿਹਾ ਸੀਗਾ, ਨਰਵਸ ਵੀ ਸੀਗੀ ਥੋੜ੍ਹੀ ਜਿਹੀ ਮੈਂ।
ਲਓ ਜੀ, ਇਸ ਵੀਡੀਓ ਦਾ ਆਪਾਂ ਹੁਣ ਐਂਡ ਕਰਾਂਗੇ ਤੇ ਦੋ ਚਾਰ ਗੱਲਾਂ ਕਰਕੇ ਤੁਹਾਡੇ ਨਾਲ ਫਿਰ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਤੇ ਕੱਲ ਅੱਜ ਆਇਆ ਸੀ ਸ਼ਾਇਦ ਕਮੈਂਟ ਮੈਨੂੰ, ਅੱਜ ਆਇਆ ਸੀ, ਹਾਂਜੀ। ਉਹ ਕਹਿੰਦੇ ਸੀ ਨਾ ਵੀ ਤੁਸੀਂ ਆਪਣਾ ਐਡਰੈਸ ਦੇ ਦਿਆ ਕਰੋ। ਐਡਰੈਸ ਦੇਖੋ ਜਿਸ ਤਰ੍ਹਾਂ ਤਾਂ ਆਪਾਂ YouTube ਤੇ ਨਹੀਂ ਦੇ ਸਕਦੇ, ਹਨਾ, ਤੁਹਾਨੂੰ ਪਤਾ ਹੀ ਹੈਗਾ ਵੀ ਇਸ ਤਰ੍ਹਾਂ ਨਹੀਂ ਦਿੱਤਾ ਜਾਂਦਾ ਐਡਰੈਸ ਵਗੈਰਾ। ਹਾਂਜੀ, ਬਾਕੀ ਮੈਂ WhatsApp number ਆਪਣਾ ਜਿਹੜਾ ਸੂਟਾਂ ਵਾਲਾ ਵੀਡੀਓ ਕੱਲ ਤੁਸੀਂ ਦੇਖਿਆ, ਉੱਥੇ ਮੈਂ ਆਪਣਾ ਨੰਬਰ, WhatsApp number ਦਿੱਤਾ ਹੋਇਆਗਾ। ਅਗਰ ਤੁਸੀਂ ਮੇਰੇ ਘਰ ਆਉਣਾ ਚਾਹੁੰਦੇ ਹੋ, ਮੈਨੂੰ ਕਾਲ ਵੀ ਕਰ ਸਕਦੇ ਹੋ, ਕਾਲ ਕਰ ਸਕਦੇ ਹੋਗੇ, ਜਾਂ ਤੁਸੀਂ ਕੋਈ ਵੀ ਸੂਟ, ਹੈ ਨਾ, ਸਿਲੈਕਟ ਕਰ ਲਿਆ, ਤੁਹਾਡੇ ਪਸੰਦ ਹੈਗਾ, ਤਾਂ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋਗੇ, ਹੈ ਨਾ। ਤੇ ਹੋਰ ਵੀ ਆਪਾਂ ਤੁਹਾਨੂੰ ਪਿਕ ਵਗੈਰਾ ਪਾ ਦਾਂਗੇ ਅਗਰ ਤੁਸੀਂ ਕਹੋਗੇ, ਹੈ ਨਾ। ਬਸ ਇਹ ਵੀ ਆਪਾਂ YouTube ਤੇ ਐਡਰੈਸ ਵਗੈਰਾ ਨਹੀਂ ਦੇ ਸਕਦੇ, ਹੈ ਨਾ। ਤੇ ਚਲੋ ਜੀ, ਬਾਕੀ ਇੱਕ ਭੈਣ ਕਹਿੰਦੇ ਸੀ ਵੀ ਨਾਰਮਲ ਰੇਂਜ ਰੱਖਿਓ। ਹਾਂਜੀ, ਆਪਾਂ ਨਾਰਮਲ ਹੀ ਰੱਖਾਂਗੇ, ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਆਪਾਂ ਉੱਦਾਂ ਹੀ ਜੁੜੇ ਰਹਿਣਾ। ਦੇਖੋ, ਕੱਪੜਿਆਂ ਦਾ ਕੰਮ ਮੇਰਾ ਬਾਅਦ ਦੇ ਵਿੱਚ ਹੈ। ਚਲੋ ਇਹ ਮੇਰਾ ਇੱਕ ਮਨ ਕਰਦਾ ਸੀ, ਸੁਪਨਾ ਸੀ ਮੈਂ ਵੀ ਕੁਛ ਕਰਾਂ, ਹੈ ਨਾ, ਹਾਂ, ਚੈਨਲ ਤੋਂ ਅਲੱਗ ਕੁਛ ਕਰਾਂ, ਤੇ ਮੇਰਾ ਮਨ ਕਰਦਾ ਸੀਗਾ। ਸੋ ਆਪਾਂ ਚਲੋ ਸੂਟਾਂ ਦਾ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਾ, ਪਰ ਬਲੌਗ ਸਭ ਤੋਂ ਪਹਿਲਾਂ ਨੇ ਜੀ, ਤੁਹਾਡੇ ਨਾਲ ਆਪਾਂ ਉਵੇਂ ਹੀ ਰਹਾਂਗੇ। ਕੋਈ ਵੀ ਸੂਟਾਂ ਕਰਕੇ ਉਹ ਨਹੀਂ ਆਉਂਦਾ, ਆਪਾਂ ਨਾਰਮਲ ਰੇਂਜ ਰੱਖਾਂਗੇ, ਕਿਉਂਕਿ ਦੇਖੋ ਜੀ ਮੈਨੂੰ ਖੁਦ ਨੂੰ ਵੀ ਇਹ ਬਹੁਤ ਡਰ ਲੱਗਦਾ ਹੁੰਦਾ ਵੀ ਆਪਾਂ ਹੱਕ ਦੇ ਪੈਸੇ ਖਾ ਲਈਏ ਉਹੀ ਬਹੁਤ ਆ। ਵੀ 150 ਤਾਂ ਦੇਖੋ ਹੁਣ ਹੁੰਦਾ ਹੀ ਆ, ਹਨਾ, ਉਹ ਆਪਾਂ ਨੂੰ ਇੰਨੇ ਕੁ ਕੱਢਣੇ ਪੈਂਦੇ ਨੇ, ਹਨਾ। 50 ਰੁਪਏ ਤਾਂ ਤੁਸੀਂ ਇਹ ਦੇਖ ਲਓ ਵੀ ਮੇਰੇ ਚਾਰਜਿਸ ਲੱਗ ਜਿਆ ਕਰਨਗੇ ਜਿਹੜੇ ਆਪਾਂ, ਹਨਾ, ਤੁਹਾਨੂੰ ਕੋਰੀਅਰ ਕਰਿਆ ਕਰਾਂਗੇ। ਤੇ ਇੰਨਾ ਕੁ ਵੀ 100 ਕੁ ਰੁਪਇਆ ਚਲੋ ਬਣਦਾ ਹੀ ਆ, ਹਨਾ। ਉਹ ਆਪਾਂ ਕਹਿ ਕੇ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੋਈ ਵੀ ਆਪਾਂ ਮਿਹਨਤ ਕਰਦੇ, ਕੋਈ ਬਿਜ਼ਨਸ ਕਰਦੇ ਆ, ਹੱਕ ਦੇ ਪੈਸੇ, ਮੈਨੂੰ ਵੀ ਇਹ ਹੁੰਦਾ ਵੀ ਹੱਕ ਦੇ ਪੈਸੇ ਹੀ ਖਾਵਾਂ, ਵੀ ਜ਼ਿਆਦਾ ਕਿਸੇ ਤੋਂ ਮੈਂ ਨਾ ਲਵਾਂ। ਮੈਨੂੰ ਖੁਦ ਨੂੰ ਹੁੰਦਾ ਵੀ ਪਤਾ ਨਹੀਂ ਬਚਣਗੇ ਕਿ ਨਹੀਂ ਬਚਣਗੇ, ਹਨਾ, ਇਹ ਵੀ ਹੁੰਦਾ ਜੀ। ਤੇ ਬਾਕੀ ਚਲੋ ਜੀ, ਹੋਰ ਵੀ ਨਵੇਂ ਨਵੇਂ ਜਦੋਂ ਇਹ ਸੂਟ ਸੇਲ ਹੋ ਗਏ ਫਿਰ ਲੈ ਕੇ ਆਊਂ ਮੈਂ, ਕਿਉਂਕਿ ਮੈਂ ਵੀ ਇਹੀ ਚਾਹੁੰਦੀ ਹਾਂ ਜੀ, ਪਹਿਲਾਂ ਮੇਰੇ ਇਹ ਵਾਲੇ ਸੇਲ ਹੋ ਜਾਣ, ਉਸ ਤੋਂ ਬਾਅਦ ਆਪਾਂ ਨੈਕਸਟ ਜਿਹੜੇ ਹੋਰ ਆਉਣਗੇ ਉਹ ਕਰਾਂਗੇ ਤੁਹਾਡੇ ਨਾਲ share, ਫਿਰ ਲੈ ਕੇ ਆਵਾਂਗੇ ਵਧੀਆ ਵਧੀਆ। ਹੌਲੀ ਹੌਲੀ ਦੇਖੋ ਸਾਰਾ ਹੋਊ ਜੀ, ਇੱਕਦਮ ਤੋਂ ਕੁਝ ਨਹੀਂ ਹੋਣਾ। ਇੱਕ ਮੈਨੂੰ ਆਇਆ ਸੀਗਾ ਪਲੇਨ ਸੂਟ ਦਿਖਾਓ, ਹਨਾ, ਪਲੇਨ ਸੂਟ ਨਹੀਂ ਹੈਗੇ ਜੀ। ਨੈਕਸਟ ਟਾਈਮ ਆਪਾਂ ਜੇ ਕਰੇ ਆਪਣਾ ਕੰਮ ਵਧੀਆ ਚੱਲਦਾ ਤਾਂ ਆਪਾਂ ਨੈਕਸਟ ਟਾਈਮ ਜਿਹੜਾ ਪਲੇਨ ਫੈਬਰਿਕ ਤੁਹਾਡੇ ਨਾਲ ਜ਼ਰੂਰ share ਕਰਾਂਗੇ, ਲੈ ਕੇ ਆਵਾਂਗੇ। ਅੱਗੇ ਦੇਖੋ ਸੀਜ਼ਨ ਦੇ ਹਿਸਾਬ ਨਾਲ ਲੈ ਕੇ ਆਵਾਂਗੇ। ਬਾਕੀ ਜਿਹੜੇ ਇਹ ਕੱਪੜੇ ਨੇਗੇ, ਇਹ ਵੀ ਕੋਈ ਐਵੇਂ ਨਹੀਂ ਹੈਗਾ ਵੀ ਜ਼ਿਆਦਾ ਗਰਮੀਆਂ ਵਾਲੇ ਨੇਗੇ, ਆਪਾਂ ਇਹਨੂੰ ਸਰਦੀਆਂ ਦੇ ਵਿੱਚ ਵੀ ਪਾ ਸਕਦੇ ਹਾਂ। ਆਉਣ ਜਾਣ ਦੇ ਵਿੱਚ ਜਾਣੀ ਕਿ ਸਾਰੇ ਸੂਟ ਨੇ ਇਹ ਪਾ ਸਕਦੇ, ਇਦਾਂ ਦਾ ਕੋਈ ਵੀ ਸੂਟ ਨਹੀਂ ਹੈਗਾ ਇਹਦਾ ਮਤਲਬ ਜਿਹੜਾ ਵੀ ਸਰਦੀ ਦੇ ਵਿੱਚ ਨਾ ਪਵੇ, ਹਨਾ। ਇੱਕ ਹੈਗਾ ਜਿਹੜਾ ਜਾਮ ਸਿਲਕ ਦੇ ਵਿੱਚ ਹੈ, ਉਹ ਜਾਮ ਸਿਲਕ ਉਹ ਵੀ ਤੁਹਾਡਾ ਹੁਣ ਪੈ ਜਾਊਗਾ, ਐ ਨਹੀਂ ਹੈਗਾ ਵੀ ਨਹੀਂ ਪੈਂਦਾ, ਹਨਾ। ਤੇ ਬਾਕੀ ਸਾਰੇ ਸੂਟ ਸਰਦੀਆਂ 'ਚ ਪੈਣ ਵਾਲੇ ਨੇ, ਇਹ ਨਹੀਂ ਹੈਗਾ ਵੀ ਨਹੀਂ ਪੈਣ ਵਾਲੇ। ਗਰਮੀਆਂ ਵਾਲੇ ਇਹਦੇ ਵਿੱਚ ਕੋਈ ਵੀ ਨਹੀਂ। ਦੇਖੋ ਮੈਨੂੰ ਵੀ ਪਤਾ ਵੀ ਹੁਣ ਆਫ ਸੀਜ਼ਨ ਆ ਜੀ, ਗਰਮੀਆਂ ਵਾਲੇ ਕਾਟਨ ਜਾਂ ਉਹ ਸੂਟ ਤਾਂ ਮੈਂ ਵੀ ਨਹੀਂ ਲੈ ਕੇ ਆਈ, ਕੋਈ ਵੀ ਨਹੀਂ ਹੈਗੇ ਇਹਦੇ ਵਿੱਚ ਕਾਟਨ ਵਾਲੇ। ਹਾਂ, ਦੇਣ ਲੈਣ ਵਾਲੇ ਜਿਹੜੇ ਨੇਗੇ ਉਹ ਕਾਟਨ ਦੇ ਨੇ, ਉਹ ਤਾਂ ਦੇਖੋ ਚੱਲ ਹੀ ਜਾਂਦੇ, ਉਹ ਕਿਸੇ ਨੇ ਉਹ ਕਰਨੇ ਨਹੀਂ ਹੁੰਦੇ ਹੈਗੇ। ਉਹ ਆਪਾਂ ਤੁਹਾਨੂੰ ਕਿਹਾ ਸੀ ਵੀ ਇਹ ਦੇਣ ਲੈਣ ਵਾਲੇ ਨੇ, ਉਹ ਚਲੋ ਮੈਨੂੰ ਇਹ ਵੀ ਇੱਥੇ ਵਿਕ ਗਏ ਤਾਂ ਵੀ ਠੀਕ ਆ, ਹਨਾ। ਤੇ ਬਾਕੀ ਚਲੋ ਜੀ, ਅਗਰ ਕੋਈ ਹੋਰ ਵੀ ਤੁਹਾਡਾ ਸਵਾਲ ਆ, ਕੁਐਸਚਨ ਆ ਤੁਹਾਡਾ, ਤਾਂ ਜ਼ਰੂਰ ਪੁੱਛ ਸਕਦੇ ਹੋ ਤੁਸੀਂ ਮੈਨੂੰ, ਹਨਾ। ਤੇ ਇਦਾਂ ਹੀ ਪਿਆਰ ਆਪਣਾ ਜਿਹੜਾ ਆਪਣੀ ਛੋਟੀ ਜਾਂ ਵੱਡੀ ਭੈਣ ਨੂੰ ਦਿੰਦੇ ਰਹੋ ਆਪਣਾ, ਹਨਾ। ਤੇ ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹ ਕੇ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਤੁਹਾਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।